ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਭਾਰਤੀ ਅਤੇ ਅੰਤਰਰਾਸ਼ਟਰੀ ਲੇਖਣ ਪ੍ਰਣਾਲੀ ਦਾ ਭਾਗ ਤੀਜਾ, ਜਿਹਦੇ ਵਿੱਚ ਅਸੀਂ ਬੱਚਿਓ ਸੰਖਿਆਵਾਂ ਨੂੰ ਅੰਕਾਂ ਵਿੱਚ ਲਿਖਣ ਦੀ ਜਾਂਚ ਸਿੱਖਾਂਗੇ। ਇਹ ਬਹੁਤ ਹੀ ਸੌਖਾ ਹੈ ਤੇ ਜਿਹੜਾ ਅਸੀਂ ਸੰਖਿਆਵਾਂ ਨੂੰ ਸ਼ਬਦਾਂ ਵਿੱਚ ਲਿਖਿਆ ਹੈ, ਉਹ ਥੋੜ੍ਹਾ ਜਿਹਾ ਮਤਲਬ ਕਿ ਅਭਿਆਸ ਜ਼ਿਆਦਾ ਚਾਹੀਦਾ, ਪਰ ਇਹ ਬਹੁਤ ਹੀ ਸੌਖਾ ਹੈ। ਤੁਸੀਂ ਬੜੇ ਧਿਆਨ ਦੇ ਨਾਲ ਦੇਖਿਓ ਤੇ ਜਿਵੇਂ ਕਿ ਮੈਂ ਤੁਹਾਨੂੰ ਪਹਿਲੇ ਪਿਛਲੇ ਵੀਡੀਓ 'ਚ ਦੱਸਿਆ ਸੀਗਾ ਕਿ ਇਹ ਗੱਲਾਂ ਕਈ ਵਾਰ ਪੂਰੀ ਤਰ੍ਹਾਂ ਸਮਝ ਨਹੀਂ ਆਉਂਦੀਆਂ ਤੇ ਵੱਡੇ ਵੱਡੇ ਵੀ ਜਿਹੜੇ ਹੈਗੇ ਨੇ ਉਹ ਇਹਨਾਂ ਗਲਤੀਆਂ ਦਾ ਸ਼ਿਕਾਰ ਹੁੰਦੇ ਨੇ। ਸੋ ਤੁਸੀਂ ਇਹ ਸਾਰੀ ਗੱਲਾਂ ਨੂੰ ਨੋਟ ਕਰ ਲੈਣੀ ਜਿਹੜੀਆਂ ਬੋਲ ਕੇ ਦੱਸਾਂਗਾ ਤੇ ਤੁਸੀਂ ਇਹਦਾ ਵੀ ਚੰਗੀ ਤਰ੍ਹਾਂ ਅਭਿਆਸ ਕਰ ਲੈਣਾ। ਤੇ ਚੈਨਲ ਦੇ ਉੱਤੇ ਬੱਚਿਓ ਹੋਰ ਹੀ ਪਲੇਲਿਸਟਾਂ ਹੈਗੀਆਂ ਨੇ ਤੁਹਾਡੇ ਜਮਾਤ ਦੇ ਮੁਤਾਬਕ, ਪੰਜਵੀਂ ਤੋਂ ਲੈ ਕੇ 12ਵੀਂ ਤੱਕ ਦੀ ਅੰਗਰੇਜ਼ੀ ਹੈਗੀ ਹੈ, ਅੱਠਵੀਂ ਤੋਂ ਲੈ ਕੇ 10ਵੀਂ ਤੱਕ ਸਾਇੰਸ ਤੇ ਛੇਵੀਂ ਤੋਂ ਲੈ ਕੇ 10ਵੀਂ ਤੱਕ ਤੁਹਾਡਾ ਮੈਥ ਤੇ ਗਣਿਤ ਜਿਹੜਾ ਹੈ। ਸੋ ਤੁਸੀਂ ਚੈਨਲ ਤੇ ਜਾ ਕੇ ਪਲੇਲਿਸਟਾਂ ਨੂੰ ਇੱਕ ਵਾਰ ਦੇਖੋ, ਪਲੇਲਿਸਟ 'ਤੇ ਟੈਪ ਕਰਕੇ ਤੇ ਉਹਨਾਂ ਵਿੱਚ ਪਈ ਵੀਡੀਓ ਦੇਖੋ। ਆਓ ਦੇਖੀਏ ਬੱਚੇ, ਉਹਨਾਂ ਨੂੰ ਕਰਦੇ ਹਾਂ। ਇਹ ਦੇਖੋ, ਇੱਦਾਂ ਇਹ ਜਿਹੜੀਆਂ ਹੁਣ ਸੰਖਿਆਵਾਂ ਸ਼ਬਦਾਂ ਵਿੱਚ ਲਿਖੀਆਂ ਹੋਈਆਂ। ਜਿੱਦਾਂ ਅਸੀਂ ਅੰਕਾਂ ਵਿੱਚ ਲਿਖੀ ਸੰਖਿਆ ਨੂੰ ਸ਼ਬਦਾਂ ਵਿੱਚ ਜਿਹੜੇ ਕਰਦੇ ਸੀ ਤੇ ਅਸੀਂ ਸੱਜੇ ਪਾਸਿਓਂ ਲੈ ਕੇ ਚੱਲਦੇ ਸੀ ਵੀ ਇਹ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਫਿਰ ਲੱਖ, ਫਿਰ 10 ਲੱਖ, ਕਰੋੜ, 10 ਕਰੋੜ, ਹੈ ਨਾ, ਦੋ ਦੋ ਦਾ ਸਮੂਹ ਸੀਗਾ। ਤੇ ਇਹਦੇ ਵਿੱਚ ਬੱਚਿਓ ਸਿੱਧਾ ਖੱਬਿਓਂ ਲਿਖਣਾ ਬਸ। ਜਿੱਦਾਂ ਉਹਨੇ ਲਿਖਿਆ 28 ਕਰੋੜ, 28 ਕਰੋੜ ਲਿਖਿਆ ਨਾ, ਜਿੱਥੇ ਕਰੋੜ ਹੈ ਉਹਦੇ ਬਾਅਦ ਕੌਮਾ ਲਾਇਆ, 28 ਕਰੋੜ ਤੇ ਕੌਮਾ ਲਾ ਲੈਣਾ। ਲਓ ਜੀ, ਇਹ 28 ਕਰੋੜ ਦਾ ਕੰਮ ਨਿਬੜ ਗਿਆ। ਤੇ ਸਾਨੂੰ ਪਤਾ ਹੈ ਖੱਬਿਓਂ ਜੇ ਸੱਜੇ ਜਾਈਏ ਤੇ ਪਹਿਲਾਂ ਖਰਬ ਆਏਗਾ, ਫਿਰ ਕਰੋੜ ਆਏਗਾ, ਫਿਰ ਲੱਖ ਆਏਗਾ, ਫਿਰ ਹਜ਼ਾਰ ਆਏਗਾ। ਠੀਕ ਹੈ। ਹੁਣ ਦੇਖੋ 56 ਲੱਖ, ਲਓ 56, ਲਓ ਜੀ 56 ਲਿਖ ਦਿੱਤਾ, ਕੌਮਾ ਲਾ ਦਿੱਤਾ ਨਾਲ ਹੀ। ਫਿਰ ਆ ਗਿਆ 45,000, 45, ਫਿਰ 45 ਲਿਖ ਦੇਣਾ, ਹਜ਼ਾਰ ਦਾ ਸਮੂਹ ਆ ਗਿਆ, 45 ਲਿਖ ਦਿੱਤਾ। ਫਿਰ ਆ ਗਿਆ 317 ਰੁਪਏ, ਲਓ ਜੀ 317 ਲਿਖ ਦਿੱਤਾ। ਬਸ ਕਿੰਨਾ ਸੌਖਾ ਹੈ, ਪੜ੍ਹੀ ਜਾਣਾ ਤੇ ਨਾਲ ਦੇ ਨਾਲ ਲਿਖੀ ਜਾਣਾ। ਹੁਣ ਦੇਖੋ 13 ਕਰੋੜ, 13 ਲਿਖ ਦਿੱਤਾ। ਹੁਣ ਬੱਚਿਓ ਕਰੋੜ ਤੋਂ ਬਾਅਦ ਲੱਖ ਨਹੀਂ ਹੈਗਾ। ਹੁਣ ਲੱਖ ਦਾ ਕੀ ਕਰਨਾ? ਇਹਦਾ ਮਤਲਬ ਸਿਫਰ ਸਿਫਰ ਤੇ ਕੌਮਾ ਪਾਤਾ। ਹਜ਼ਾਰ ਹੈਗਾ, ਹਜ਼ਾਰ ਵੀ ਨਹੀਂ ਹੈਗਾ, ਇਹਨਾਂ ਦੋ ਸਿਫਰਾਂ ਹੋਰ ਲੱਗਣਗੀਆਂ। ਇੱਥੇ ਗਲਤੀਆਂ ਹੁੰਦੀਆਂ ਜਦੋਂ ਵਿੱਚ ਲੱਖ ਨਹੀਂ ਆਉਂਦਾ ਜਾਂ ਹਜ਼ਾਰ ਨਹੀਂ ਆਉਂਦਾ, ਬੰਦੇ ਭੰਬਲ ਭੂਸਾ ਖਾ ਜਾਂਦੇ ਨੇ ਵੀ ਕਿੰਨੇ ਸਿਫਰ ਪਾਣੇ ਨੇ। ਯਾਦ ਰੱਖਣਾ ਹੈ, ਭਾਰਤੀ ਪ੍ਰਣਾਲੀ ਵਿੱਚ ਸਮੂਹ ਜਿਹੜਾ ਹੈ ਦੋ ਦੋ ਦਾ ਹੈ। ਸੋ 13 ਕਰੋੜ ਤੇ ਆ ਗਿਆ, ਲੱਖ ਹੈ ਨਹੀਂ, ਸਿਫਰ ਸਿਫਰ ਆ ਗਿਆ, ਫਿਰ ਹਜ਼ਾਰ ਹੈ ਨਹੀਂ, ਸਿਫਰ ਸਿਫਰ ਆ ਗਿਆ, ਫਿਰ ਆ ਗਿਆ 513 ਰੁਪਏ। ਲਓ ਜੀ, ਇਹ ਸੌਖਾ ਹੈ, 513। ਲਓ ਜੀ, ਗੱਲ ਬਣ ਗਈ, ਹੋ ਗਿਆ ਨਾ। ਹੁਣ ਦੇਖੀਏ ਇਹ ਵਾਲਾ 25 ਕਰੋੜ।
25 ਕਰੋੜ ਲਿਖ ਦਿੱਤਾ। ਫਿਰ ਹੈਗਾ 3 ਲੱਖ। ਹੁਣ ਬੱਚਿਓ ਦੇਖੋ, 3 ਲੱਖ ਹੈ, ਪਰ ਸਮੂਹ ਕਿੰਨੇ ਅੰਕਾਂ ਦਾ? 2 ਅੰਕਾਂ ਦਾ। ਜਦੋਂ 3 ਹੋਵੇ, 1 ਤੋਂ ਲੈ ਕੇ 9 ਤੱਕ ਹੋਵੇ, ਫਿਰ 0 3 ਕਰਕੇ ਲਿਖਣਾ ਇਹਨੂੰ, ਇਹ ਇੱਦਾਂ। ਜੇ ਕੱਲਾ 3 ਲਿਖ ਦਿੱਤਾ, ਸਿਫਰ ਨਾ ਲਿਖਿਆ ਤੇ ਬੱਚਿਓ ਗਲਤ ਹੋ ਜਾਏਗਾ, ਕਿਉਂਕਿ ਕੌਮੇ ਦੇ ਵਿੱਚ 2 2 ਦੇ ਅੰਕ ਆਣੇ ਨੇ। ਜਦੋਂ ਲੱਖ ਹੈ ਹੀ ਨਹੀਂ, ਫਿਰ 2 ਸਿਫਰ ਆਉਣਗੇ, ਤੇ ਜਦੋਂ 1 ਤੋਂ ਲੈ ਕੇ 9 ਤੱਕ ਹੈਗੀ ਹੈ ਗਿਣਤੀ, 1 ਲੱਖ, 2 ਲੱਖ, ਫਿਰ ਉਹਨੂੰ 0 1 0 2 0 3 ਕਰਕੇ ਲਿਖਣਾ। ਸੋ 3 ਲੱਖ। ਹੁਣ ਦੇਖੋ 7000, ਹਜ਼ਾਰ ਕਿੰਨੇ ਦਾ ਸਮੂਹ ਹੁੰਦਾ? ਉਹ ਵੀ 2 ਦਾ ਹੁੰਦਾ। ਸੋ ਇਹਨੂੰ 0 7 ਕਰਕੇ ਲਿਖਣਾ, 0 7 0 7। ਫਿਰ ਹੈਗਾ 19 ਰੁਪਏ। ਹੁਣ 100 ਨਹੀਂ ਹੈਗਾ, ਦੇਖੋ ਕੱਲਾ 19 ਹੈਗਾ, 119, 219, 319 ਨਹੀਂ ਹੈਗਾ। ਇਹਦਾ ਮਤਲਬ ਆਏਗਾ 0 ਤੇ ਫਿਰ 19। ਲਓ ਜੀ, ਇਹ ਜਾਣ ਬੁੱਝ ਕੇ ਮੈਂ ਸਿਫਰਾਂ ਵਾਲੇ ਪਾਏ ਨੇ, ਕਿਉਂਕਿ ਸਿਫਰਾਂ ਵਾਲਿਆਂ ਦੇ ਵਿੱਚ ਹੀ ਬੰਦੇ ਗਲਤੀਆਂ ਕਰਦੇ ਹਨ। ਹੁਣ ਦੇਖੀਏ ਇਹ ਵਾਲਾ 3 ਕਰੋੜ, 3 ਕਰੋੜ ਕੌਮਾ ਪਾਤਾ। ਫਿਰ 6 ਲੱਖ, 60 ਲੱਖ ਨਹੀਂ, 6 ਲੱਖ, ਭਾਵ 0 6 0 6। ਹੁਣ ਦੇਖੋ ਜੀ, ਹਜ਼ਾਰ ਹੈਗਾ? ਹਜ਼ਾਰ ਹੈ ਹੀ ਨਹੀਂ, ਇਹਦਾ ਮਤਲਬ 0 0, ਠੀਕ ਹੈ ਜੀ। ਫਿਰ ਦੇਖੋ 8 ਰੁਪਏ, 100 ਹੈਗਾ? ਨਹੀਂ। ਦਹਾਈ ਹੈਗਾ? ਨਹੀਂ। 8 ਰੁਪਏ ਦਾ ਮਤਲਬ ਹੋ ਗਿਆ ਕੱਲਾ ਵੀ 108 ਹੈ ਹੀ ਨਹੀਂ, 200 ਮਤਲਬ ਕਿ 208 ਵੀ ਨਹੀਂ ਹੈਗਾ, 308 ਕੁਛ ਵੀ ਨਹੀਂ ਹੈਗਾ, 100 ਹੈ ਹੀ ਨਹੀਂ, ਦਹਾਈ ਨਹੀਂ, ਕੱਲਾ 8 ਹੈਗਾ। ਇਹਦਾ ਇੱਥੇ ਹੈਗਾ 0 0 8। ਗੱਲ ਬਣ ਗਈ। ਹੁਣ ਇਹ ਵਾਲਾ ਆ ਗਿਆ 13 ਕਰੋੜ, 13 ਕਰੋੜ, ਲੱਖ ਹੈਗਾ? ਨਹੀਂ ਹੈਗਾ ਲੱਖ, ਤੇ 0 0 ਆ ਜਾਏਗਾ। ਲਓ ਜੀ, ਫਿਰ ਕਿੰਨਾ ਹੈਗਾ? 2000, ਤੇ ਸਮੂਹ ਕਿੰਨੇ ਦਾ? 2 ਅੰਕਾਂ ਦਾ। ਸੋ ਇਹ ਬਣ ਜਾਏਗਾ 0 2 0 2 ਆ ਗਿਆ। ਫਿਰ 4 ਰੁਪਏ, 104 ਨਹੀਂ, 304 ਨਹੀਂ, 904 ਨਹੀਂ, 4 ਰੁਪਏ, ਭਾਵ 0 0 4। ਲਓ ਜੀ, ਇਹ ਬੱਚਿਓ ਜੇ ਤੁਸੀਂ ਇਹ ਸਾਰੇ ਕਰ ਲੋਗੇ ਤੇ ਕਿਤਾਬ 'ਚ ਲਿਖੇ ਹੋਏ ਵੀ ਕਰ ਲੋਗੇ, ਉਹ ਤੋਂ ਮੈਂ ਵੱਖਰੀਆਂ ਸੰਖਿਆਵਾਂ ਲਈਆਂ, ਕਿਤਾਬ ਵਾਲੀਆਂ ਬਿਲਕੁਲ ਵੀ ਨਹੀਂ ਲਈਆਂ। ਹੁਣ ਅਸੀਂ ਕਰਦੇ ਹਾਂ ਬੱਚਿਓ ਅੰਤਰਰਾਸ਼ਟਰੀ ਪ੍ਰਣਾਲੀ, ਬਿਲੀਅਨ, ਟ੍ਰਿਲੀਅਨ, ਮਿਲੀਅਨ ਜਿਹੜਾ ਹੁੰਦਾ ਹੈ ਨਾ, ਆਓ ਦੇਖੀਏ। ਲਓ ਜੀ, ਹੁਣ ਆ ਗਿਆ, ਇਹ ਵੀ ਬੜਾ ਸੌਖਾ ਹੈ, 13 ਬਿਲੀਅਨ 285 ਮਿਲੀਅਨ 645 ਹਜ਼ਾਰ 317 ਰੁਪਏ, ਇੰਨਾ ਵੱਡਾ, ਠੀਕ ਹੈ। ਬਸ ਲਿਖੀ ਜਾਣਾ, ਜਿੱਥੇ ਤੇ ਬਿਲੀਅਨ ਮਿਲੀਅਨ ਆਂਦਾ ਉੱਥੇ ਤੇ ਕੌਮਾ ਕੌਮਾ ਅੱਗੇ ਅੱਗੇ ਲਾਈ ਜਾਣਾ। ਜਿੱਦਾਂ ਅਸੀਂ ਨਾ ਕਰੋੜ ਨੂੰ ਲਿਆ, ਫਿਰ ਲੱਖ ਨੂੰ ਲਿਆ, ਫਿਰ ਹਜ਼ਾਰ ਨੂੰ ਲਿਆ, ਹਨਾ, ਇੱਦਾਂ ਹੀ ਹੁਣ 13 ਬਿਲੀਅਨ, ਮਤਲਬ ਕਿ 13 ਬਿਲੀਅਨ, ਲਓ ਜੀ ਕੌਮਾ ਲਾ ਦਿੱਤਾ। ਇੱਥੇ ਸਮੂਹ ਨੇ ਬੱਚਿਓ ਤਿੰਨ ਤਿੰਨ ਅੰਕਾਂ ਦੇ, ਤੇ ਫਿਰ ਕੀ ਕਹਿੰਦਾ 285 ਮਿਲੀਅਨ, 285, ਤਿੰਨ ਅੰਕ ਹੈਗੇ ਨੇ ਪੂਰੇ, ਲਓ ਜੀ 285 ਲਿਖ ਦਿੱਤਾ ਮਿਲੀਅਨ। ਫਿਰ 645, 1000 ਜਿਹੜਾ ਉਹ ਵੀ 3 ਦਾ ਸਮੂਹ ਹੈਗਾ ਤੇ ਕਿੰਨਾ? 645। ਲਓ ਜੀ, 645 ਲਿਖ ਦਿੱਤਾ। ਫਿਰ ਕਹਿੰਦੇ 317 ਪੂਰਾ ਪੂਰਾ। ਸੋ ਸਭ ਤੋਂ ਸੌਖਾ ਮੈਂ ਲਿਆ ਜਿਹਦੇ 'ਚ ਕੋਈ ਸਿਫਰ ਨਹੀਂ ਹੈਗੀ। ਹੁਣ ਦੇਖੀਏ 111 ਬਿਲੀਅਨ, ਪਹਿਲੇ ਤੇ ਪਾਤਾ, ਫਿਰ ਕੌਮਾ ਪਾਤਾ। ਫਿਰ ਬੱਚੋ 30 ਮਿਲੀਅਨ ਹੈਗਾ ਤੇ 30 ਬੱਚੋ ਕਿੰਨੇ ਅੰਕਾਂ ਦਾ ਹੁੰਦਾ? 2 ਅੰਕਾਂ ਦਾ। ਪਰ ਸਮੂਹ ਕਿੰਨੇ ਅੰਕਾਂ ਦਾ? 3 ਅੰਕਾਂ ਦਾ। ਸੋ ਇਹਨੂੰ ਕਿੱਦਾਂ ਲਿਖਾਂਗੇ? 030। ਲਓ ਜੀ, 30 ਮਿਲੀਅਨ ਹੋ ਗਿਆ। ਹੁਣ ਬੱਚੋ 1000 ਤੇ ਹੈ ਹੀ ਨਹੀਂ ਹੈਗਾ, 1000 ਨਹੀਂ ਹੈਗਾ। ਮਿਲੀਅਨ ਤੋਂ ਬਾਅਦ ਸਿੱਧਾ 513 ਰੁਪਏ ਆ ਗਿਆ, 1000 ਨਹੀਂ ਹੈਗਾ, ਭਾਵ 3 ਸਿਫਰ ਆਣਗੇ। ਓਕੇ ਜੀ, 1000 ਹੈ ਹੀ ਨਹੀਂ। ਫਿਰ ਹੈਗਾ 513 ਰੁਪਏ ਤੇ 513 ਤੇ ਵਧੀਆ, 513, ਗੱਲ ਬਣ ਗਈ। ਅੱਗੇ ਦੇਖੀਏ 250 ਮਿਲੀਅਨ, ਹੁਣ ਬਿਲੀਅਨ ਨਹੀਂ ਹੈਗਾ, ਸਿੱਧਾ ਮਿਲੀਅਨ ਹੈਗਾ, 250 ਮਿਲੀਅਨ ਲਿਖ ਦਿੱਤਾ ਜੀ। ਫਿਰ ਹੈਗਾ 7000, ਇੱਕੋ ਹੀ ਅੰਕ ਹੈਗਾ 7, ਤੇ 1000 ਸਮੂਹ ਕਿੰਨੇ ਦਾ? 3 ਅੰਕਾਂ ਦਾ। ਫਿਰ ਇਹਨੂੰ ਕਿੱਦਾਂ ਲਿਖਾਂਗੇ? 007। ਤੇ ਫਿਰ 19 ਰੁਪਏ, 119 ਨਹੀਂ ਹੈਗੇ, ਭਾਵ 019। ਲਓ ਜੀ, 19 ਰੁਪਏ ਬਣ ਗਿਆ ਜੀ। ਹੁਣ ਅਗਲਾ ਆ ਗਿਆ ਬੱਚੋ 30 ਮਿਲੀਅਨ। ਸਟਾਰਟਿੰਗ ਦੇ ਉੱਤੇ ਬੱਚੋ ਇੱਕ ਅੰਕ ਹੋਵੇ, ਦੋ ਅੰਕ ਹੋਵੇ, ਤਿੰਨ ਅੰਕ ਹੋਵੇ, ਫਰਕ ਹੀ ਨਹੀਂ ਪੈਂਦਾ। ਜੇ 13 ਲਿਖਿਆ 13 ਲਿਖਿਆ, 1 ਮਿਲੀਅਨ ਲਿਖਿਆ ਤੇ 1 ਲਿਖ ਦਿਓ, 101 ਲਿਖਿਆ ਤੇ 101 ਲਿਖ ਦਿਓ, ਹਨਾ, 13 ਲਿਖਿਆ ਤੇ 13 ਲਿਖ ਦਿਓ। ਸੋ ਸ਼ੁਰੂਆਤ ਵਾਲੇ ਜਿਹੜੇ ਨੇ ਉਹਦਾ ਕੋਈ ਮਸਲਾ ਨਹੀਂ ਹੈਗਾ। ਸੋ 30 ਮਿਲੀਅਨ, 30 ਲਿਖ ਕੇ ਕੌਮਾ ਲਾ ਦਿੱਤਾ। ਫਿਰ ਕਹਿੰਦੇ 6000, ਹੁਣ 6 ਕਿੰਨੇ ਅੰਕ ਦਾ? ਇੱਕ ਅੰਕ ਦਾ। ਤੇ ਸਮੂਹ ਕਿੰਨੇ ਅੰਕਾਂ ਦਾ? 3 ਅੰਕ ਦਾ। ਸੋ ਇਹ ਬਣੇਗਾ 006, 006। ਫਿਰ ਅੱਗੇ ਬੱਚਿਓ ਹੈਗਾ 8 ਰੁਪਏ, ਤੇ ਸਮੂਹ ਕਿੰਨੇ ਦਾ ਅੰਕਾਂ ਦਾ? 3 ਅੰਕਾਂ ਦਾ। ਇਹ ਹੈਗਾ 8 ਰੁਪਏ ਇਕੱਲਾ, ਤੋ 008, 008 ਰੁਪਏ। ਹੁਣ ਆ ਗਿਆ ਅੱਗੇ 3 ਮਿਲੀਅਨ, 3 ਬਿਲੀਅਨ, ਉਹਦੇ 3 ਸਿੱਧਾ ਲਿਖ ਦਿਓ, 3 ਕੌਮਾ ਲਾਤਾ, ਗੱਲ ਮੁੱਕੀ। ਫਿਰ ਕਹਿੰਦੇ 130 ਮਿਲੀਅਨ, ਤਿੰਨੋਂ ਅੰਕ ਹੈਗੇ ਨੇ, ਲਿਖ ਦਿੱਤਾ ਜੀ, 130 ਮਿਲੀਅਨ ਲਿਖ ਦਿੱਤਾ। ਫਿਰ ਕਹਿੰਦੇ 2000, 2 ਕਿੰਨੇ ਅੰਕਾਂ ਦਾ? ਇੱਕ ਅੰਕ ਦਾ। ਸਮੂਹ ਕਿੰਨੇ ਅੰਕਾਂ ਦਾ? 3 ਅੰਕਾਂ ਦਾ। ਸੋ ਬਣ ਜਾਏਗਾ 002। ਅਗਲਾ ਹੈਗਾ 4 ਰੁਪਏ, ਇਹ 'ਚ ਵੀ 3 ਅੰਕ ਚਾਹੀਦੇ ਨੇ, ਪਰ 4 ਕਿੰਨੇ ਅੰਕਾਂ ਦਾ? ਇੱਕ ਅੰਕ ਦਾ। ਸੋ ਬਣ ਜਾਏਗਾ 004 ਰੁਪਏ, 004 ਰੁਪਏ। ਸੋ ਇਹ ਬੱਚਿਓ ਦੋ ਸਲਾਈਡਾਂ ਵਿੱਚ ਮੈਂ 1 2 3 4 5, ਤਕਰੀਬਨ 5 ਸੰਖਿਆਵਾਂ ਮੈਂ ਤੁਹਾਨੂੰ ਭਾਰਤੀ ਪ੍ਰਣਾਲੀ ਦੀਆਂ ਤੇ 5 ਸੰਖਿਆਵਾਂ ਅੰਤਰਰਾਸ਼ਟਰੀ ਪ੍ਰਣਾਲੀ ਦੀਆਂ ਮੈਂ ਤੁਹਾਨੂੰ ਅਭਿਆਸ ਲਈ ਕਰਾ ਦਿੱਤੀਆਂ ਨੇ। ਤੇ ਹੁਣ ਇੱਦਾਂ ਦੀ ਤੁਸੀਂ ਜਿੰਨੀ ਮਰਜ਼ੀ ਸੰਖਿਆਵਾਂ ਬਣਾਈ ਜਾਓ। ਇਹਦਾ ਤਰੀਕਾ ਬੱਚਿਓ ਇਹ ਵੇ, ਜਿਹੜੇ ਸਵਾਲ ਤੁਸੀਂ ਹੁਣ ਜਿਹੜੇ ਮੈਂ ਦੋ ਵੀਡੀਓ ਬਣਾਏ ਨੇ, ਭਾਗ 2 ਤੇ ਭਾਗ 3, ਤੁਸੀਂ ਇਹਨੂੰ 4 ਹਿੱਸਿਆਂ 'ਚ ਵੰਡ ਸਕਦੇ ਹੋ। ਭਾਵ ਜਿਹੜੇ ਮੈਂ ਕਰਾਏ ਨੇ ਸ਼ਬਦਾਂ ਤੋਂ ਅੰਕਾਂ ਵਿੱਚ, ਤੁਸੀਂ ਉੱਤਰ ਨੂੰ ਅੰਕਾਂ ਨੂੰ ਪ੍ਰਸ਼ਨ ਬਣਾ ਲਓ ਤੇ ਜਿਹੜੇ ਮੈਂ ਪ੍ਰਸ਼ਨ ਬਣਾਏ ਉਹਨਾਂ ਨੂੰ ਉੱਤਰ ਬਣਾ ਲਓ। ਮਤਲਬ ਕਿ ਅੱਗੇ ਪਿੱਛੇ ਜਿੱਦਾਂ ਜਿਹੜੇ ਸ਼ਬਦਾਂ ਤੋਂ ਅੰਕਾਂ ਵਾਲੇ ਕੀਤੇ ਨੇ ਉਹਨੂੰ ਉੱਤਰ ਨੂੰ ਪ੍ਰਸ਼ਨ ਬਣਾ ਲਓ ਤੇ ਪ੍ਰਸ਼ਨ ਉੱਤਰ ਬਣਾ ਲਓ। ਜਿਹੜਾ ਮੈਂ ਇਹ ਕੀਤੇ ਨੇ ਸ਼ਬਦਾਂ ਤੋਂ ਅੰਕਾਂ ਵਿੱਚ, ਅੰਕਾਂ ਨੂੰ ਤੁਸੀਂ ਜਿਹੜੇ ਹੁਣ ਜਿੱਦਾਂ ਇਹਨੂੰ ਤੁਸੀਂ ਸਵਾਲ ਬਣਾ ਲਵੋ ਤੇ ਇਹ ਤੁਹਾਡਾ ਜਵਾਬ ਹੋ ਜਾਏਗਾ। ਇਸੇ ਤਰ੍ਹਾਂ ਜਿਹੜਾ ਪਿਛਲਾ ਵੀਡੀਓ ਹੈ, ਵੀਡੀਓ ਨੰਬਰ 2, ਉਹਦੇ ਵਿੱਚ ਜਿਹੜੇ ਸਵਾਲ ਹੈਗੇ ਨੇ ਉਹਨੂੰ ਜਵਾਬ ਬਣਾ ਲਓ ਤੇ ਜਿਹੜੇ ਜਵਾਬ ਹੈਗੇ ਨੇ ਉਹਨੂੰ ਸਵਾਲ ਬਣਾ ਲਓ। ਸੋ ਤੁਹਾਡੀ ਦੋਹਰੀ ਪ੍ਰੈਕਟਿਸ, ਦੋਹਰਾ ਅਭਿਆਸ ਜਿਹੜਾ ਹੈ ਉਹ ਹੋ ਜਾਏਗਾ। ਸੋ ਇਹਦੇ ਨਾਲ ਪਿਆਰੇ ਵਿਦਿਆਰਥੀਓ, ਇਸ ਵੀਡੀਓ ਦੇ ਨਾਲ ਜਿਹੜੀ ਲੇਖਣ ਪ੍ਰਣਾਲੀ ਹੈ ਉਹਦੀਆਂ ਸਾਰੀਆਂ ਗੱਲਾਂ ਅਸੀਂ ਕਵਰ ਕਰ ਲਈਆਂ ਤੇ ਤਿੰਨ ਕਿਸ਼ਤਾਂ ਦੇ ਵਿੱਚ ਮੈਂ ਜਿਹੜਾ ਲੇਖਣ ਪ੍ਰਣਾਲੀ ਦਾ ਜੋ ਸਿਸਟਮ ਹੈਗਾ, ਲੇਖਣ ਪ੍ਰਣਾਲੀ ਤੁਹਾਨੂੰ ਭਾਰਤੀ ਅੰਤਰਰਾਸ਼ਟਰੀ ਦੋਨਾਂ ਨੂੰ ਮੈਂ ਚੰਗੀ ਤਰ੍ਹਾਂ ਸਮਝਾ ਦਿੱਤਾ ਹੈ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।